ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 31 august ਨੂੰ ਜਿਹੜਾ ਪ੍ਰੋਟੈਸਟ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਉਸ ਦੀ ਰੂਪਰੇਖਾ ਕੀ ਆ ਤੇ ਉਸ ਦੇ ਵਿੱਚ ਕੀ ਸੰਭਾਵਨਾਵਾਂ ਹਨ, ਕੀ ਇਹ ਜਿਹੜਾ ਪੂਰੇ ਦਾ ਪੂਰਾ ਜਿਹੜਾ ਇਹ ਬਾਹਰੋਂ ਆਏ ਹੋਏ ਲੋਕਾਂ ਦੇ ਮਾਈਗ੍ਰੈਂਟਸ ਦੇ ਖਿਲਾਫ ਆ। ਪਹਿਲਾਂ ਆਪਾਂ ਇਹ ਗੱਲ ਪਿਛਲੀ ਵੀਡੀਓ 'ਚ ਵੀ ਕਰ ਚੁੱਕੇ ਹਾਂ ਵੀ ਇੱਥੇ ਜਿਹੜੇ 90% ਲੋਕ ਨੇ ਉਹ ਬਾਹਰੋਂ ਹੀ ਆਏ ਹੋਏ ਨੇ ਤੇ ਕੇਵਲ 10% ਓਰੀਜਨਲ ਨੇ, ਜਿਹੜੇ ਇੱਥੋਂ ਦੇ ਮੇਨ ਜਿਹੜੇ ਲੋਕ ਨੇ। ਪਰ ਫਿਰ ਵੀ ਦਾਅਵਾ ਹਰ ਕੋਈ ਆਪਦਾ ਠੋਕ ਸਕਦਾ ਆ। ਅਸੀਂ ਪੰਜਾਬੀ ਨਾਂ ਦੇ ਹੋਣ ਤੇ ਅਸੀਂ ਵੀ ਆਪਦਾ ਦਾਅਵਾ ਠੋਕ ਸਕਦੇ ਹਾਂ ਤੇ ਅਸੀਂ ਇਹ ਗੱਲ ਜ਼ਰੂਰ ਆਖਾਂਗੇ ਕਿ "सब धुआं ही धुआं है, आसमान थोड़ी है, हमारे बुजुर्गों का खून भी है इस मिट्टी में, ਆਸਟ੍ਰੇਲੀਆ केवल आपके बाप का थोड़ी है।" ਸਾਡੇ ਬਜ਼ੁਰਗਾਂ ਨੇ ਵਰਲਡ ਵਾਰ 1 ਤੇ ਵਰਲਡ ਵਾਰ 2 ਦੇ ਵਿੱਚ ਆਪਣੀਆਂ ਸ਼ਹਾਦਤਾਂ ਦਿੱਤੀਆਂ ਹੋਈਆਂ ਸਾਡੇ ਬਜ਼ੁਰਗਾਂ ਨੇ ਤੇ ਉਹਨਾਂ ਨੇ ਆਪਦਾ ਖੂਨ ਆਸਟ੍ਰੇਲੀਆ ਦੀ ਧਰਤੀ ਤੇ ਡੋਲ੍ਹਿਆ ਹੋਇਆ। ਪਰ ਫਿਰ ਵੀ ਜੇਕਰ ਇਹ ਨਾਅਰਾ ਹੈਗਾ ਕਿ ਰਾਈਜ਼ਿੰਗ ਆਸਟ੍ਰੇਲੀਆ, ਕਿਤੇ ਇਹ ਨਾ ਹੋਵੇ ਇਹ ਡਿਵਾਈਡਿੰਗ ਆਸਟ੍ਰੇਲੀਆ ਬਣ ਜਾਵੇ। ਇਹ ਪ੍ਰੋਟੈਸਟ ਨੂੰ ਆਪਾਂ ਇਸ ਤਰੀਕੇ ਨਾਲ ਵੀ ਲੈ ਸਕਦੇ ਹਾਂ। ਹੁਣ ਜੇਕਰ ਅਸੀਂ ਇਸ ਪ੍ਰੋਟੈਸਟ ਨੂੰ ਸਿਰਫ ਬੜੇ ਲਾਈਟ ਤੇ ਇੱਕ ਡਿਫਰੈਂਟ ਐਂਗਲ ਤੋਂ ਸਮਝਣਾ ਹੋਵੇ ਤਾਂ ਇਹ ਪ੍ਰੋਟੈਸਟ ਆ ਜਿਹੜਾ ਜੇਕਰ ਗੌਰਮੈਂਟ ਦੀਆਂ ਪਾਲਿਸੀਆਂ ਦੇ ਖਿਲਾਫ ਹੈਗਾ, ਜਿਹਦੇ ਵਿੱਚ ਇਨਫਲੇਸ਼ਨ ਦਾ ਵਧਣਾ, ਇੰਟਰਸਟ ਰੇਟ ਦਾ ਵਧਣਾ, ਲੋਕਾਂ ਦੀਆਂ ਜੋਬਾਂ ਜਾਣੀਆਂ ਤੇ ਲੋਕਾਂ ਦਾ ਜਿਹੜਾ ਫੂਡ ਆ ਉਹ ਟੇਬਲ ਤੇ ਬਹੁਤ ਔਖਾ ਹੋਣਾ, ਫਿਰ ਕਿਤੇ ਨਾ ਕਿਤੇ ਇਸ ਗੱਲ ਨੂੰ ਸਮਝਿਆ ਜਾ ਸਕਦਾ ਕਿ ਵਾਕਈ ਇਹ ਬੰਦੇ ਜਿਹੜੇ ਸੁਹਿਰਦ ਨੇ। ਪਰ ਸ਼ਰਾਰਤੀ ਲੋਕ ਹਰ ਥਾਂ ਤੇ ਹੁੰਦੇ ਨੇ, ਸ਼ਰਾਰਤੀ ਅਨਸਰ ਹਰ ਥਾਂ ਤੇ ਹੁੰਦੇ ਨੇ, ਉਹ ਕਿਤੇ ਇਸ ਪ੍ਰੋਟੈਸਟ ਦੇ ਵਿੱਚ ਨਾ ਆਉਣ ਤੇ ਕੋਈ ਖਰਾਬੀ ਨਾ ਕਰਨ। ਪਰ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਮੇਨ ਸਟਰੀਮ ਮੀਡੀਆ ਦੀ, ਤੇ ਮੇਨ ਸਟਰੀਮ ਮੀਡੀਆ ਇਸ ਤੋਂ ਥੋੜ੍ਹਾ ਜਿਹਾ ਕਿਨਾਰਾ ਵੱਟ ਰਿਹਾ ਹੈਗਾ, ਕੋਈ ਵੀ ਜ਼ਿਆਦਾ ਉਹਦੀ ਬਹੁਤੀ ਹਿੱਲ-ਜੁਲ ਨਹੀਂ ਹੈਗੀ। ਤੇ ਦੂਸਰੀ ਗੱਲ ਕਰ ਜਾਂਦੇ ਹਾਂ ਜੀ ਆਪਾਂ ਆਸਟ੍ਰੇਲੀਆ ਗੌਰਮੈਂਟ ਦੀ, ਤਾਂ ਆਸਟ੍ਰੇਲੀਆ ਗੌਰਮੈਂਟ ਵੀ ਇਹੋ ਜਿਹੇ ਜੇਕਰ ਉਹਨਾਂ ਨੂੰ ਲੱਗੂਗਾ ਕਿ ਇਹ ਪ੍ਰੋਟੈਸਟ ਕਿਸੇ ਹੋਰ ਦਿਸ਼ਾ ਵੱਲ ਨੂੰ ਜਾ ਸਕਦਾ, ਤਾਂ ਸ਼ਾਇਦ ਫਿਲਹਾਲ ਉਹ ਵੀ ਇਸ ਪ੍ਰੋਟੈਸਟ ਦੀ ਕੋਈ ਬਹੁਤੀ ਵਡਿਆਈ ਜਾਂ ਇਸ ਪ੍ਰੋਟੈਸਟ ਦੇ ਨਾਲ ਖੜ੍ਹੇ ਨਜ਼ਰ ਨਹੀਂ ਆ ਰਹੇ। ਪਰ ਫਿਰ ਵੀ ਹਾਂਜੀ, ਇਸ ਪ੍ਰੋਟੈਸਟ ਨੂੰ ਆਪਾਂ ਇੱਕ ਡਿਫਰੈਂਟ ਹੋਰ ਐਂਗਲ ਤੋਂ ਦੇਖਣਾ ਹੋਵੇ ਤਾਂ ਜਿਹੜਾ ਸਿਡਨੀ ਫਲਸਤੀਨ ਦੇ ਪੱਖ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਨੇ, ਉਸ ਦਾ ਰਿਟੈਲੀਏਸ਼ਨ ਵੀ ਹੋ ਸਕਦਾ, ਮਤਲਬ ਕਿਆਸ ਰਾਈਆਂ ਲਾਈਆਂ ਜਾ ਸਕਦੀਆਂ, ਕਿਉਂਕਿ ਜਿਹੜਾ ਵੀ ਆਪਣਾ ਸੋਸ਼ਲ ਮੀਡੀਆ ਵਰਤਦੇ ਆ, ਉਹਦੇ ਪਿੱਛੇ ਸਾਰੇ ਸਾਰੇ ਜਿੰਨੇ ਵੀ ਕ੍ਰੀਏਟਰ ਨੇ ਉਹ ਇਜ਼ਰਾਈਲ ਦੇ ਨੇ, ਭਾਵੇਂ ਉਹ ਫੇਸਬੁੱਕ ਆ, ਭਾਵੇਂ ਉਹ ਯੂਟਿਊਬ ਆ, ਭਾਵੇਂ ਉਹ ਆਪਣਾ ਇੰਸਟਾਗ੍ਰਾਮ ਆ, ਭਾਵੇਂ ਸਨੈਪਚੈਟ ਆ, ਟਿਕਟੋਕ ਨੂੰ ਪਾਸੇ ਕਰ ਦਿਓ, ਤੇ ਹੋਰ ਵੀ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਆਪਾਂ ਯੂਜ਼ ਕਰਦੇ ਹਾਂ, ਜ਼ਿਆਦਾਤਰ ਆਪਣੇ ਜਿਹੜੇ ਇਜ਼ਰਾਈਲੀ ਲੋਕ ਹੀ ਇਸ ਨੂੰ। ਤੇ ਤੁਸੀਂ ਜੋ ਵੀ ਸਰਚ ਕਰਦੇ ਹੋ, ਕਲਿੱਕ ਕਰਦੇ ਹੋ, ਉਹ A to Z ਜਿਹੜੀ ਖਬਰ ਆ ਉੱਥੋਂ ਤੱਕ ਪਹੁੰਚਦੀ ਆ। ਉਹਨਾਂ ਨੂੰ ਸਾਡੇ ਦਿਮਾਗਾਂ ਦੇ ਵਿੱਚ ਪਤਾ ਅਸੀਂ ਕਿਸ ਤਰੀਕੇ ਨਾਲ ਸੋਚਦੇ ਹਾਂ, ਕਿਸ ਤਰੀਕੇ ਨਾਲ ਸਰਚ ਕਰਦੇ ਹਾਂ। ਤੇ ਇਹ ਵੀ ਮੰਨਿਆ ਜਾ ਸਕਦਾ ਕਿ ਜਿਹੜੀ ਉਹ ਹਵਾ ਰੋਕਣ ਲਈ ਜਿਹੜੀ ਫਲਸਤੀਨ ਦੇ ਪੱਖ 'ਚ ਬਣਦੀ ਪਈ ਸੀ ਆਸਟਰੇਲੀਆ ਦੇ ਵਿੱਚ, ਕਿਉਂਕਿ ਆਸਟਰੇਲੀਆ ਗੌਰਮੈਂਟ ਨੇ ਵੀ ਫਲਸਤੀਨ ਦਾ ਪੱਖ ਲਿਆ ਤੇ UNO ਦੇ ਵਿੱਚ ਵੀ ਫਲਸਤੀਨ ਨੂੰ ਇੱਕ ਕੰਟਰੀ ਦਾ ਜਿਹੜਾ ਦਰਜਾ ਦਿਵਾਉਣ ਦੀ ਗੱਲ ਕੀਤੀ ਆ। ਤੇ ਉੱਥੇ ਜਿਹੜੀ ਗੋਲਾਬਾਰੀ ਹੁੰਦੀ ਆ, ਜਦੋਂ ਲੋਕ ਫੂਡ ਵਾਲਾ ਟਰੱਕ ਜਾਂਦਾ ਤਾਂ ਉੱਥੇ ਇਕੱਠੇ ਹੁੰਦੇ ਆ, ਤਾਂ ਜਿਹੜੇ ਇਜ਼ਰਾਈਲੀ ਮਿਲਟਰੀ ਆ ਉਹ ਉੱਥੇ ਗੋਲੀਬਾਰੀ ਕਰਦੀ ਆ, ਜਿਹਤੋਂ ਕਾਫੀ ਲੋਕ ਦੁਖੀ ਹੈ ਇਸ ਗੱਲ ਤੋਂ ਵੀ ਐਟਲੀਸਟ ਹੁਣ ਬੰਦ ਕਰ ਦੇਣੀ ਚਾਹੀਦੀ ਆ, ਬੰਦ ਕਰ ਦੇਣੀ ਚਾਹੀਦੀ ਹੈ। ਇੱਕ ਐਂਗਲ ਇਹਦਾ ਇਸ ਤਰੀਕੇ ਨਾਲ ਵੀ ਵੇਖਿਆ ਜਾ ਸਕਦਾ। ਹਾਂਜੀ, ਲਾਸਟ ਦੇ ਵਿੱਚ ਜੇਕਰ ਤੁਹਾਨੂੰ ਫਿਰ ਵੀ ਲੱਗਦਾ ਹੈ ਕਿ ਜਿਹੜਾ ਇਹ ਪ੍ਰੋਟੈਸਟ ਆ ਲੀਹੋਂ ਲਹਿ ਕੇ ਵੀ ਲੋਕਾਂ ਦੇ ਵਿੱਚ ਜਿਹੜੀ ਨਫ਼ਰਤ ਉਜਾਗਰ ਨਾ ਕਰ ਦੇਵੇ, ਰਾਈਜ਼ਿੰਗ ਆਸਟ੍ਰੇਲੀਆ ਡਿਵਾਈਡਿੰਗ ਆਸਟ੍ਰੇਲੀਆ ਨਾ ਬਣੇ, ਤਾਂ ਫਿਰ ਤੁਸੀਂ ਜਿਹੜੇ ਤੁਹਾਡੇ ਲੋਕਲ MP ਨੇ ਜਾਂ ਤੁਹਾਡੇ ਲੋਕਲ ਜਿਹੜੀ ਜਿਹੜੀ ਵੀ ਕੌਂਸਲ ਦੇ ਵਿੱਚ ਤੁਸੀਂ ਰਹਿੰਦੇ ਆ ਤੇ ਜਾਂ ਗੌਰਮੈਂਟ ਦੀ ਵੈਬਸਾਈਟ 'ਤੇ ਜਾ ਕੇ ਜਾਂ ਗੌਰਮੈਂਟ ਨੂੰ ਉਹਨਾਂ ਦਾ ਈਮੇਲ ਐਡਰੈਸ ਲੱਭ ਕੇ ਆਪਦੇ ਵੱਲੋਂ ਈਮੇਲ ਕਰ ਸਕਦੇ ਆ। ਆਸਟ੍ਰੇਲੀਅਨ ਸਿਟੀਜ਼ਨ ਹੋਣ ਦਾ ਇਹੀ ਤੁਹਾਡਾ ਫਰਜ਼ ਆ ਤੇ ਤੁਸੀਂ ਆਪਦਾ ਫਰਜ਼ ਬਖੂਬੀ ਨਿਭਾ ਸਕਦੇ ਆ। ਇਹ ਡੈਮੋਕ੍ਰੈਟਿਕ ਕੰਟਰੀ ਹੈ ਜੀ, ਇੱਥੇ ਕੋਈ ਵੀ ਉਥਲ ਪੁਥਲ ਐਡੀ ਛੇਤੀ ਹੋਣੀ ਸੰਭਵ ਨਹੀਂ ਆ, ਪਰ ਫਿਰ ਵੀ ਤੁਸੀਂ ਸੁਚੇਤ ਰਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਤੇ, ਤਦ ਤੱਕ ਰੱਬ ਰਾਖਾ।